ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਜੀ ਅੱਜ ਦਾ ਵਲੌਗ।
ਸਮਾਨ ਲਿਆ ਸੀ।
ਟਮਾਟਰ, ਭਿੰਡੀਆਂ, ਮਿਰਚਾਂ।
ਪਿਆਜ਼।
ਠੀਕ ਹੈ, ਬਾਏ ਬਾਏ।
ਧਿਆਨ ਰੱਖਿਓ ਆਪਣਾ। ਕਹਿਣਾ ਨਾ ਮੰਨਿਓ ਮੇਰਾ।
ਠੀਕ ਹੈ।
ਅੱਗੇ ਤਾਂ ਮੰਨਦੇ ਨਹੀਂ। ਜਾਂਦੇ ਜਾਂਦੇ ਛੁਰਲੀ ਜਿਹੀ ਛੱਡ ਦਿੰਦੇ ਆ।
ਕਿੰਨੀ ਗਰਮੀ ਹੈ ਬਾਹਰ। ਮਾਂ ਦੇਖੋ, ਜਿਹੜੇ ਕੰਮ ਕਰਦੇ ਨੇ ਇੱਥੇ ਘਰ ਬਣਾਉਂਦੇ ਨੇ।
ਕਰਦੇ ਨੇ, ਹੋਰ ਘਰ ਬਣਾਉਂਦੇ ਨੇ ਮਿਸਤਰੀ। ਕੱਲ੍ਹ ਮੈਂ ਦੇਖਿਆ ਮਿਸਤਰੀ ਇੱਥੇ ਨਹੀਂ ਘਰ ਬਣਾਉਂਦੇ। ਤੇ ਇੱਥੇ ਵਿਚਾਰੇ ਐਂ ਧੁੱਪੇ ਛਾਵੇਂ ਜਿਹੇ ਪਏ। ਫਿਰ ਵੀ ਸੇਕ ਤਾਂ ਲੱਗਦਾ ਹੀ ਆ, ਕਿਹੜਾ ਛਾਂ 'ਚ ਠੰਡਾ।
ਉਹ ਪੱਖੇ ਤੋਂ ਬਿਨਾਂ ਪਿਆ ਹੀ ਨਹੀਂ ਜਾਂਦਾ ਹੈਗਾ। ਆਪਾਂ ਨੇ ਦੇਖਿਆ ਨੀ ਜਦ ਲਾਈਟ ਚੱਲ ਜਾਂਦੀ ਹੈ।
ਇੱਕ ਆਹ ਹੈ।
ਆਹ ਦੇ ਆਹ, ਇਹ ਇੰਨੇ, ਇਹਨਾਂ ਨੂੰ ਪੱਖੇ ਥੱਲੇ ਨਹੀਂ ਬੈਠਿਆ ਜਾਂਦਾ।
ਛੱਡ ਦੋ ਬਸ, ਧੁੱਪ 'ਚ ਫਿਰੀ ਜਾਈਏ।
ਇਹਨਾਂ ਨੂੰ ਤਾਂ ਭਾਵੇਂ ਆਸੇ ਪਾਸੇ ਛੱਡ ਦੇ ਤੇ ਫਿਰ ਵੀ।
ਗੇਟ ਅੱਜ ਲਿਆਂਦਾ।
ਤੇ ਅੱਜ ਲਿਆਂਦਾ ਸੀ ਆਹ ਪਿਆਜ਼ਾਂ ਦਾ ਗੱਟਾ।
ਸਸਤੇ ਹੋ ਗਏ ਨਾ ਪਿਆਜ਼।
ਪਿਆਜ਼ ਸਸਤੇ ਹੋ ਗਏ, ਇਸ ਲਈ ਐਕਸ਼ਨ ਲੈਣਾ ਜਲਦੀ ਬਣਦਾ ਸੀ।
ਇਹਨਾਂ ਤੋਂ ਬਿਨਾਂ ਸਬਜ਼ੀ ਵੀ ਨਹੀਂ ਬਣਦੀ।
ਹਾਂ, ਚਲੋ ਬਈ ਸੋਵੋ।
ਮੈਂ ਕਹਿ ਰਹੀ ਹਾਂ, ਚਲੋ ਇੱਕ ਸ਼ਾਮ ਸ਼ਾਮ ਨੂੰ ਤੇ ਖੇਲੋ, ਚਲੋ।
ਆਪ ਤਾਂ ਇਹਨਾਂ ਨੇ ਸੋਣਾ ਨਹੀਂ।
ਮੇਰਾ ਕਹਿਣਾ ਮੰਨ।
ਤੂੰ ਕਿੱਧਰ ਮੂਥਾ ਚੱਕਿਆ? ਚੱਲ।
ਚਲਾ ਗਿਆ ਉੱਪਰ। ਉਹਦੇ ਇੱਕ ਵਾਰੀ ਚ ਗਿਆ।
ਤੇ 4:30 ਦੇ ਵਜੇ ਨਾਲ ਹੈ ਨਾ ਜਿਹੜਾ ਹੈਗਾ ਬਾਹਰ ਮੌਸਮ ਬਹੁਤ ਜ਼ਿਆਦਾ ਖਰਾਬ ਹੋ ਗਿਆ, ਬੱਦਲ, ਹਨੇਰੀ ਤੇ ਲਾਈਟ ਵੀ ਚਲੀ ਗਈ ਸੀਗੀ, ਪੂਰਾ ਹਨੇਰਾ ਹੋ ਗਿਆ।
ਤੇ ਭਾਈ ਉੱਥੇ ਇੰਨੀ ਹਨੇਰੀ ਚੱਲੇ, ਕੁਛ ਵੀ ਨਾ ਦਿਖੇ ਉੱਥੇ। ਉੱਥੇ ਵਿਆਹ, ਮੈਂ ਕਹੀ ਹਾਂ, ਮੈਂ ਕਿਹਾ ਲੈ ਵਿਆਹ ਤੇ ਤੁਰੇ ਫਿਰਦੇ ਆ ਸਾਰੇ। ਮੈਂ ਕਿਹਾ ਰਾਤ ਨੂੰ ਟੈਂਟ ਲੱਗਿਆ, ਹੁਣ ਦੇਖੋ। ਮੈਂ ਕਿਹਾ ਰਾਤ ਨੂੰ ਕਿੰਨਾ ਔਖਾ ਹੋਊਗਾ। ਡੈਡੀ ਕਹਿੰਦੇ ਚੱਕ ਚੱਕ ਕੇ ਬਾਹਰ ਭੱਜਣਗੇ। ਹਾਂ। ਹੁਣ ਪੈਲਸ ਘੱਟ ਕਰਾਉਣ ਲੱਗ ਗਏ।
ਤੇ ਗਾਇਸ, ਬਾਰਿਸ਼ ਦਾ ਤੂਫਾਨ ਆ ਚੁੱਕਿਆ ਹੈ।
3 ਦਿਨ ਦਾ ਹੋਇਆ, 3 ਦਿਨ ਦਾ ਕਹਿੰਦੇ ਆ, 3 ਦਿਨ।
ਬਹੁਤ ਹੀ ਜ਼ਿਆਦਾ ਤੇਜ਼ ਹੈ ਤੇ ਪੂਰਾ ਹਨੇਰਾ ਹੋ ਗਿਆ। ਦੇਖੋ, ਇਹਦਾ ਮੈਂਨੇ ਫੋਨ ਦੀ ਲਾਈਟ ਲਾਈ ਹੋਈ ਆ। ਦੇਖੋ, ਏਕਮ ਨਾ ਹੁਣੇ ਹੁਣੇ ਉੱਠ ਕੇ ਆਇਆ ਸੀ। ਅਭੀ ਕਹਿੰਦੀ, "ਏਕਮ ਡਰਨਾ, ਡਰਨਾ।" ਉਹ ਕਹਿੰਦਾ, "ਹਟ ਇੱਥੋਂ ਤੂੰ, ਮੈਂ ਕਿੱਥੇ ਡਰਦਾ," ਕਹਿੰਦਾ। ਪੂਰਾ ਜ਼ਿਆਦਾ ਹਨੇਰਾ ਤੇ ਇੱਥੇ ਦੇਖੋ, ਆਹ ਮਿੱਟੀ ਮਿੱਟੀ ਹੋ ਗਈ ਹੈ ਸਾਰੇ ਕਿਤੇ, ਕਿਉਂਕਿ ਬਹੁਤ ਹੀ ਜ਼ਿਆਦਾ ਤੇਜ਼ ਹੈ ਨਾ ਹਨੇਰੀ ਆ ਗਈ ਸੀ ਇਸ ਕਰਕੇ। ਉਹ ਦੇਖੋ, ਉੱਥੇ ਮਿੱਟੀ ਸੀ ਤਾਂ ਹੀ ਹੁਣ ਮੀਂਹ ਆ ਗਿਆ। ਇੱਥੇ ਪਾਣੀ ਆਹ ਕਿਵੇਂ ਚਿੱਕੜ ਜਿਹਾ ਬਣ ਗਿਆ। ਉਹ ਥੈਲੀ ਨੂੰ ਕੀ ਹੋ ਰਿਹਾ?
Hello guys.
ਇਹ ਉਹਦੇ ਅਭੀ ਥੈਲੀ ਕਿੱਥੇ ਫਸ ਗਈ? ਇੱਧਰ ਆ ਜਾ, ਮੀਂਹ ਹੈ। ਮੀਂਹ ਵੀ ਹੁਣ ਦਿਖਾਣਾ ਪਊ ਕਿੱਥੇ ਹੈ। ਬਸ ਹੁਣ ਮਿੱਟੀ ਨਹੀਂ ਉੱਡੂਗੀ ਕਿਉਂਕਿ ਮੀਂਹ ਪੈ ਗਿਆ ਨਾ, ਹੁਣ ਠੰਡੀ ਹਵਾ ਚੱਲੂਗੀ, ਲੱਗੂਗੀ। ਤੇ ਜੇ ਹਵਾ 'ਚ ਐਂ ਆਪਾਂ ਖੜ੍ਹ ਵੀ ਨਹੀਂ ਸਕਦੇ, ਹੋਰ ਕਿਤੇ ਮੂੰਹ ਤੇ ਉੱਧਰੋਂ ਆ ਕੇ ਕੁਛ ਵੱਜਿਆ ਕਿਸੇ। ਤੇ ਉਰੇ ਨਾ ਇੱਕ ਆਹ ਕੰਚ ਜਿਹੇ ਦੇ ਕੋਲੇ ਨਾ ਇੱਕ ਚਿੜੀ ਬੈਠੀ ਸੀ, ਤੇ ਜਦ ਇਹ ਹੈ ਨਾ ਆਹ ਬੰਦ ਹੋਈ ਆ ਬਾਰੀ ਜੀ, ਤੇ ਉਹ ਚਿੜੀ ਜਿਹੜੀ ਹੈਗੀ ਉੱਡ ਗਈ। ਉਹ ਲੁਕੀ ਹੋਈ ਸੀ ਕਿਉਂਕਿ ਤੂਫਾਨ ਤੋਂ ਡਰ ਰਹੀ ਸੀ ਵਿਚਾਰੀ, ਹੁਣ ਉਹ ਉੱਡ ਗਈ। ਹੈ ਨਾ ਅਭੀ?
ਤੇ ਹੁਣ ਹਵਾ ਚੱਲ ਰਹੀ ਹੈਗੀ ਇੱਥੇ ਠੰਡੀ ਠੰਡੀ, ਤੇ ਬਿਜਲੀ ਵੀ ਹੈਗੀ ਹੈ। ਏ ਅੰਦਰ ਹੁੰਦੇ ਉਦੋਂ ਬਿਜਲੀ ਦਾ ਕੋਈ ਅਤਾ ਪਤਾ ਨਹੀਂ ਹੁੰਦਾ, ਜਦੋਂ ਅਸੀਂ ਬਾਹਰ ਆ ਜਾਂਦੇ ਹਾਂ ਉਦੋਂ ਬਿਜਲੀ ਡੜ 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 ਹੋਈ ਆ ਹੁੰਦੀ ਰਹਿੰਦੀ। ਮੀਂਹ 'ਚ ਜਾਗਦੇ ਹਾਂ। ਮੈਮ ਦੇ ਬਾਲ ਗਿੱਲੇ ਹੁੰਦੇ ਨੇ। ਉਹ ਵੀ ਡਾਂਸ ਹੀ ਕਰਨ ਲੱਗ ਗਈ ਮੀਂਹ 'ਚ ਖੜੀ ਹੋ ਕੇ। ਕੱਲੀ ਇੰਨੀ ਮਿੱਟੀ 'ਚ ਤੂੰ ਬਿਨਾਂ ਚੱਪਲਾਂ ਤੋਂ ਆ ਗਿਆ ਚਾਚੀ। ਇਹ ਏਕਮ ਆ ਮੈਟ ਤੇ ਆ ਕੇ ਖੜਾ ਹੋ ਗਿਆ ਇੰਨੇ ਗੰਦੇ 'ਚ। ਏ ਪਾਗਲ, ਚੱਲ, ਦਿਖਦਾ ਨੀ ਤੈਨੂੰ ਮੀਂਹ? ਇਹ ਸੁੱਤਾ ਪਿਆ ਸੀ, ਇਹਨੂੰ ਇਹਨਾਂ ਨੇ ਚੀਕ ਚੀਕ ਕੇ ਠਾਤਾ, ਕਹਿੰਦੇ ਏਕਮ ਉੱਠ ਉੱਠ, ਤੂਫਾਨ ਆ ਗਿਆ, ਤੂਫਾਨ ਆ ਗਿਆ। ਚਾਚੀ ਕਹਿੰਦੇ ਏਕਮ ਨੇ ਕਿਹੜਾ ਫਿਰ ਰੋਕ ਦੇਣਾ ਆ ਕੇ ਤੂਫਾਨ। ਦੇਖੋ ਪਤਾ ਨਹੀਂ ਕਿਹਦੀ ਬੋਰੀ ਉੱਡ ਕੇ ਆ ਗਈ। ਮੈਨੂੰ ਲੱਗਦਾ ਬਾਹਰ ਜਿਹੜਾ ਕੰਮ ਚੱਲ ਰਿਹਾ ਸੀ ਉੱਥੋਂ ਬੋਰੀ ਉੱਡ ਕੇ ਆ ਗਈ। ਵਾਹ ਹਾ ਹਾ ਹਾ। ਇੱਕ ਵਾਰੀ ਹਨਾ ਬਾਹਰ ਗਲੀ 'ਚ ਖੜਾਂਗੇ ਫਿਰ ਤਾਂ ਹਨਾ ਅਸੀਂ ਜਿਹੜੇ ਹੈਗੇ ਉੱਡ ਵੀ ਸਕਦੇ ਹੈਗੇ, ਕਿਉਂਕਿ ਬਾਹਰ ਬਹੁਤ ਹੀ ਜ਼ਿਆਦਾ ਹਵਾ ਚੱਲ ਰਹੀ ਹੈ। ਉਧਰ ਪੇੜ ਦੇਖੋ ਗਾਇਜ਼, ਆਹ ਪੇੜ ਜਿਹੇ ਜਿਹੜੇ ਹੈਗੇ ਕਿਵੇਂ ਕਰ ਰਹੇ ਨੇ। ਗਾਇਜ਼, ਆਵਾਜ਼ ਸੁਣੋ। ਇਹ ਚੁੱਪ ਕਰ। ਇੱਕ ਤਾਂ ਸਾਡੇ ਘਰੇ ਰੌਲਾ ਇੰਨਾ ਪੈਂਦਾ, ਤੁਹਾਨੂੰ ਆਵਾਜ਼ ਵੀ ਨਹੀਂ ਸੁਣਨੀ। ਸਾਰਾ ਟੱਬਰ ਹੀ ਚੀਕੀ ਜਾਂਦਾ, ਦੱਸ।
ਚੱਲ ਨਾ ਦੀਦੀ ਤੂੰ। ਮੈਨੂੰ ਵੀ ਆਉਣਾ।
ਉਹ ਤੇਰੇ ਜਿਹੜਾ ਖੰਭਾ ਹੈ ਨਾ ਸਾਡੇ ਗਲੀ 'ਚ, ਇਹ ਪੂਰਾ ਐਂ ਹਿੱਲ ਰਿਹਾ ਸੀ ਪਹਿਲਾਂ ਤਾਂ ਐਂ ਕਰਕੇ, ਹੁਣ ਇਹ ਥੋੜਾ ਘੱਟ ਹਿੱਲ ਰਿਹਾ। ਤੇ ਹੈ ਨਾ, ਉਰੇ ਤਾਂ ਹਵਾ ਨਹੀਂ ਲੱਗਦੀ ਕਿਉਂਕਿ ਆਹ ਕੰਧ ਜੀ ਹੈਗੀ ਹੈ ਤੇ ਸਾਡੇ ਕੰਧਾਂ ਨੇ, ਤੇ ਬਾਹਰ ਬਹੁਤ ਹੀ ਜ਼ਿਆਦਾ ਹਵਾ ਚੱਲ ਰਹੀ ਹੈ ਤੇ ਪੇੜ ਪੂਰੇ ਐਂ ਹੋ ਰਹੇ ਨੇ ਟੇਢੇ ਹੋ ਕੇ। ਤੇ ਤੁਸੀਂ ਵੀ ਦੱਸਿਓ ਕਿ ਤੁਹਾਡੇ ਸ਼ਹਿਰ ਦੇ ਵਿੱਚ ਹੈ ਨਾ ਮੀਂਹ ਨੇਰੀ ਆ ਗਈ? ਉਹਨਾਂ ਦਾ ਏਸੀ ਵਾਲਾ ਪੱਖਾ ਪੂਰੇ ਗੋਲ ਗੋਲ ਘੁੰਮੀ ਜਾਂਦਾ ਬਹੁਤ ਜ਼ਿਆਦਾ ਤੇਜ਼। ਹੁਣੇ ਪਾਪਾ ਦਾ ਫੋਨ ਆਇਆ ਸੀ, ਉਹ ਕਹਿੰਦੇ ਕਿ ਖਿੜਕੀਆਂ ਖੁੜਕੀਆਂ ਬੰਦ ਕਰ ਲਈਆਂ ਸੀ ਕਿ ਬਹੁਤ ਹੀ ਜ਼ਿਆਦਾ ਹਵਾ ਚੱਲ ਰਹੀ ਹੈ। ਮੈਂ ਕਿਹਾ ਕਰ ਲਈ ਅਸੀਂ। ਹੁਣ ਜਿਹੜਾ ਹੈਗਾ ਮੌਸਮ ਸਾਫ਼ ਹੋ ਗਿਆ ਹੈ ਥੋੜਾ ਜਿਹਾ।
ਮਜ਼ਾ ਆ ਰਿਹਾ ਹੈ।
ਹਾਂ, ਤੇ ਹਵਾ ਬਹੁਤ ਜ਼ਿਆਦਾ ਠੰਡੀ ਚੱਲ ਰਹੀ ਹੈ, ਪਰ ਬਿਜਲੀ ਲਸ਼ਕ ਰਹੀ ਹੈ। ਜੇ ਹਨਾ ਮੀਂਹ ਹਲਕਾ ਹੋ ਗਿਆ ਤੇ ਹਵਾ ਘਟ ਗਈ ਥੋੜੀ, ਫਿਰ ਲਾਈਟ ਚਲਾ ਦੇਣਗੇ। ਬਹੁਤ ਜ਼ਿਆਦਾ ਗਰਮੀ ਹੈ, ਇਸ ਕਰਕੇ ਅਸੀਂ ਬਾਹਰ ਆਏ ਸੀ ਤੇ ਬਾਹਰ ਹਵਾ ਵਧੀਆ ਚੱਲ ਰਹੀ ਹੈ।
ਦੇਖੋ ਗਾਇਸ।
ਮੌਸਮ ਜਿਹੜਾ ਹੈਗਾ ਹੁਣ ਪੂਰਾ ਸਾਫ਼ ਹੋ ਗਿਆ, ਮੈਂ ਤੁਹਾਨੂੰ ਦਿਖਾਣੀ ਆ। ਦੇਖੋ, ਇਹ ਤਾਂ ਪੂਰਾ ਸਾਫ਼ ਹੋ ਗਿਆ ਮੌਸਮ ਤੇ ਇੱਥੇ ਇਹ ਖੇਲ ਰਹੇ ਨੇਗੇ ਬਾਲ ਤੇ ਦਾਦੀ ਅੰਦਰ ਪਾ ਰਹੇ ਸੀ ਮਿਰਚਾਂ ਦਾ ਅਚਾਰ ਜੀ। ਓਏ ਏਕਮ, ਤੇਰੇ ਭਰਿੰਡ ਲੜ ਜੂਗੀ।
ਦਾਦੀ ਨੇ ਹੁਣੀ ਮਿਰਚਾਂ ਕੱਟ ਕੇ 2 ਮਿੰਟ 'ਚ ਅਚਾਰ ਪਾ ਦਿੱਤਾ ਹੈਗਾ ਤੇ ਇਹਦਾ ਅਸੀਂ ਸ਼ਾਰਟ ਵੀ ਪਾਇਆ, ਤੁਸੀਂ ਦੇਖ ਲਿਓ। ਸਾਡੇ ਸਾਰੇ ਘਰ ਦੇ ਮੈਂਬਰ ਬਾਹਰ ਆ ਗਏ ਆ, ਦੇਖੋ। ਜਿਵੇਂ ਨਾ ਆਪਾਂ ਕੀੜੀਆਂ ਦੇ ਕੋਲੇ ਉਹ ਲਾ ਦਿੰਦੇ ਆ ਲਕਸ਼ਮਣ ਰੇਖਾ, ਤਾਂ ਸਾਰੀਆਂ ਕੀੜੀਆਂ ਬਾਹਰ ਆ ਜਾਂਦੀਆਂ, ਉਵੇਂ ਹੀ ਅਸੀਂ ਆ ਗਏ ਆ ਬਾਹਰ। ਕੀ ਬੋਲੀ ਸੀ ਤੂੰ? ਇੱਕ ਮਿੰਟ ਬੋਲੀ।
ਕੀ ਹੈ ਤੂੰ?
ਪ੍ਰਿੰਟ।
ਮੈਂ ਤਾਂ ਕੀੜੀਆਂ ਕਿਹਾ ਸੀ। ਜਿਵੇਂ ਹਨਾ ਉਹ ਲਾਏ ਤੇ ਕੀੜੀਆਂ ਬਾਹਰ ਆ ਜਾਂਦੀਆਂ, ਉਵੇਂ ਹੁਣ ਲਾਈਟ ਗਈ ਤੇ ਅਸੀਂ ਸਾਰੇ ਬਾਹਰ ਆ ਚੁੱਕੇ ਆ। ਇਹ ਆ ਹਨਾ ਉੱਥੇ ਸਾਡੇ ਸਾਹਮਣੇ ਇੱਕ ਆਂਟੀ ਨੇ ਕਿ ਇਹਨਾਂ ਦੇ ਵਾਲ ਆਏਂ ਉੱਡ ਰਹੇ ਸੀ ਹਵਾ 'ਚ, ਤਾਂ ਏਕਮ ਕਹਿੰਦਾ ਉਹਦੇ ਵਾਲ ਆਏਂ ਉੱਡ ਰਹੇ ਨੇ।
ਕਹਿੰਦੀ ਚਾਚੀ ਕਹਿੰਦੀ ਗੂੜ੍ਹਾ ਲਿਆ ਤੁਸੀਂ।
ਨਾ, ਮੈਂ ਤਾਂ ਕਿਹਾ ਹੀ ਨਹੀਂ।
7:30 ਹੋ ਗਏ ਆ, ਲਾਈਟ ਹਾਲੇ ਤੱਕ ਨਹੀਂ ਆਈ ਤੇ ਬਾਹਰ ਬਹੁਤ ਜ਼ਿਆਦਾ ਹਵਾ ਚੱਲ ਰਹੀ ਸੀ, ਇਸ ਕਰਕੇ ਅਸੀਂ ਸਾਰੇ ਬਾਹਰ ਆ ਗਏ।
ਸਾਰਿਆਂ ਨੇ ਪੂਰਾ ਇੰਜੋਏ।
ਸੀਗਾ ਆਪਣਾ ਸਾਈਕਲ। ਮੈਂ ਕਿਹਾ ਟਾਈਮ ਪਾਸ ਤਾਂ ਹੁੰਦਾ ਨਹੀਂ, ਬਾਹਰ ਹਵਾ ਚੱਲਦੀ, ਇਸ ਕਰਕੇ ਆਪਾਂ ਸਾਈਕਲ ਚਲਾ ਲੈਂਦੇ ਹਾਂ। ਚਲੋ ਚਲਾਉਂਦੇ ਹਾਂ। ਤੇ ਉਧਰ ਹਨੇਰਾ ਹੈਗਾ ਬਹੁਤ ਜ਼ਿਆਦਾ, ਇਸ ਕਰਕੇ ਮੈਂ ਆਈ ਚਾਵੀ ਨਹੀਂ। ਢੱਠਾ ਢੁੱਠਾ ਕੇ ਮੂਹਰੇ ਜੇ ਮੈਨੂੰ ਮਾਰ ਕੇ ਉਡਾਤਾ ਤਾਂ ਤੁਸੀਂ ਮੇਰੀ ਸਟੋਰੀ ਲਾ ਦਿਓ ਕਿ ਮੈਂ ਹਨਾ ਚਲੀ ਗਈ। ਚਲੋ ਚਲਤੇ ਹੈਂ। ਤੇ ਆ ਸੀਗੇ ਇਹ ਸਾਰੇ। ਗਾਇਸ, ਟਾਈਮ ਹੋ ਗਿਆ ਹੈਗਾ, 9 ਵੱਜਣ ਵਾਲੇ ਹੋ ਗਏ, 8:45। ਤੇ ਅਸੀਂ ਹੁਣੇ ਮੰਮਾ ਹੋਰੇ ਰੋਟੀ ਬਣਾ ਕੇ ਆਏ ਨੇ ਤੇ ਅਸੀਂ ਸਾਰੇ ਜਾਣੇ ਬਾਹਰ ਹੀ ਬੈਠੇ ਆਂ, ਕਿਉਂਕਿ ਲਾਈਟ ਹਲੇ ਤੱਕ ਨਹੀਂ ਆਈ।
ਸਾਰੇ ਪਾਸੇ।
ਤੇ ਬਾਹਰ ਬਹੁਤ ਸੋਹਣੀ ਹਵਾ ਚੱਲ ਰਹੀ ਹੈ, ਇਸ ਕਰਕੇ ਅਸੀਂ ਦੇਖੋ ਮੇਰੀ ਦਾਦੀ ਕੌਰ, ਦਾਦੀ ਜੀ, ਦਾਦੀ ਕੌਰ ਤੇ ਆ ਸੀ ਪਲਕ ਕੌਰ ਤੇ ਉਧਰ ਚਾਹਤ ਕੌਰ। ਇਹ ਦੇਖੋ, ਆਹ ਖੇਲ ਰਹੇ ਨੇ ਤੇ ਮੈਂ ਚਲਾ ਰਹੀ ਸੀਗੀ ਆਪਣੇ ਸਾਈਕਲ, ਕਿਉਂਕਿ ਅੱਜ ਬਹੁਤ ਦਿਨਾਂ ਬਾਅਦ ਕੱਢੇ, ਇਸ ਕਰਕੇ ਮੇਰਾ ਜੀ ਕਰ ਰਿਹਾ ਸੀ ਕਿ ਮੈਂ ਸਾਈਕਲ ਚਲਾਵਾਂ। ਤੇ ਹਵਾ ਵੀ ਬਹੁਤ ਸੋਹਣੀ ਸੀ, ਇਸ ਕਰਕੇ ਮੈਂ ਸਾਈਕਲ ਚਲਾ ਰਹੀ ਹਾਂ।
ਬਦਲ ਕੇ ਵੀ ਲਾ ਲਿਆ ਕਰੋ, ਸਹੀ ਜਵਾਬ ਆਪੇ ਹੀ ਦਊਗਾ, ਇੱਕੋ ਹੀ ਤਾਂ ਗੇਮ ਚੱਲੀ ਜਾਂਦੀ ਹੈ। ਹਾਂ, ਮੈਂ ਤਾਂ ਕਿਹਾ ਬਦਲ ਕੇ ਖੜਿਆ ਕਰੋ, ਇੱਕਾ ਤੂੰ ਲਾ। ਕੁੜੀਏ ਇੱਧਰ ਆ।
ਗੜੇ ਡਿੱਗ ਰਹੇ ਨੇ ਗਾਇਜ਼।
ਆਹ ਦੇਖ, ਆਹ ਦੇਖ ਹੱਥ ਤੇ।
ਦਿਖਾਓ।
ਆਹ ਦੇਖ, ਆਹ ਦੇਖ, ਮੰਮੀ ਦੇਖੋ। ਆਹ ਦੇਖ। ਲੈ, ਲੈ, ਲੈ। ਅਭੀ ਆਹ ਦੇਖ, ਬਸ ਉਹ ਡਿੱਗ ਗਈ ਮੇਰੇ ਹੱਥ ਤੋਂ।
ਹਿਸਾਬ ਨਾਲ ਅੱਜ ਗੜੇ ਪਈ ਤਾਂ ਜਾਂਦੇ ਨੇ।
ਹੋਰ ਆਪਣੇ ਸਭ ਤੋਂ Barnala ਪਹਿਲੇ ਨੰਬਰ ਤੇ।
ਤੇ ਗਾਈਜ਼, ਲਾਈਟ ਫਿਰ ਆਈ ਸੀਗੀ 11:30 ਵਜੇ ਤੇ ਹੁਣ ਸਿੱਧੂ ਫੋਨ ਦੇਖ ਰਿਹਾ ਸੀ ਤੇ ਮੈਂ ਤਾਂ ਹੁਣ ਸੌਣ ਲੱਗੀ ਹਾਂ। ਤੇ ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰਿਓ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜਲਦੀ ਨੈਕਸਟ ਵਲੌਗ ਦੇ ਵਿੱਚ, ਤਦ ਤੱਕ take care and bye bye.